ਤੇ ਮੈਂ ਖਾਟੀ ਕੋਲੋਂ ਆਉਂਦਾ ਪਿਆ ਸੀ ਹੁਸ਼ਿਆਰਪੁਰ ਤੋਂ।
ਹਾਂਜੀ।
ਤੇ ਮੈਂ ਖਾਟੀ ਪਹੁੰਚਿਆ ਤੇ ਦੋ ਮੁੰਡੇ ਸੀਗੇ ਤੇ ਉਹ ਦੋ ਮੁੰਡਿਆਂ ਨੇ ਮੇਰੇ ਪਿੱਛੇ ਮੋਟਰਸਾਈਕਲ 'ਚ ਮੋਟਰਸਾਈਕਲ ਮਾਰਿਆ ਤੇ ਮੈਂ ਡਿੱਗ ਗਿਆ। ਤੇ ਜਦੋਂ ਉਹ ਵੀ ਰੁਕੇ ਤੇ ਪਹਿਲਾਂ ਉਹਨਾਂ ਨੇ ਨਾ ਮੁੱਠ ਭਰ ਕੇ ਅੱਖਾਂ ਦੀ ਮਿਰਚਾਂ ਪਾਈਆਂ ਮੇਰੀ ਉਹਨਾਂ ਨੇ, ਤੇ ਮੇਰੀ ਜੇਬ 'ਚੋਂ ਫੋਨ ਵੀ ਖੋਹ ਕੇ ਲੈ ਗਏ ਤੇ 300-400 ਰੁਪਈਆ ਸੀਗਾ ਉਹ।
Phagwara ਸ਼ਹਿਰ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਬੇਖੌਫ ਲੁਟੇਰੇ ਆਏ ਦਿਨ ਕੋਈ ਨਾ ਕੋਈ ਵਾਰਦਾਤ ਨੂੰ ਬਿਨਾਂ ਕਿਸੇ ਡਰ ਤੋਂ ਬੇਖੌਫ ਹੋ ਕੇ ਅੰਜਾਮ ਦੇ ਰਹੇ ਹਨ, ਜਿਸ ਕਾਰਨ ਇਲਾਕਾ ਵਾਸੀਆਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਹੁਣ ਤਾਜ਼ਾ ਮਾਮਲਾ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਬੇਖੌਫ ਲੁਟੇਰਿਆਂ ਵੱਲੋਂ ਇੱਕ ਨੌਜਵਾਨ ਕੋਲੋਂ ਉਸ ਦਾ ਮੋਬਾਈਲ ਫੋਨ ਖੋਹ ਕੇ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਜਸਵੰਤ ਸਿੰਘ ਪੁੱਤਰ ਪਰਮਜੀਤ ਸਿੰਘ ਵਾਸੀ ਮੁਹੱਲਾ ਪ੍ਰੇਮਪੁਰਾ ਫਗਵਾੜਾ ਨੇ ਦੱਸਿਆ ਕਿ ਉਹ ਬੀਤੀ ਰਾਤ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਹੁਸ਼ਿਆਰਪੁਰ ਤੋਂ ਆਪਣੇ ਘਰ ਵਾਪਸ ਪ੍ਰੇਮਪੁਰਾ ਆ ਰਿਹਾ ਸੀ ਤਾਂ ਰਸਤੇ ਵਿੱਚ ਖਾਟੀ ਪਿੰਡ ਨਜ਼ਦੀਕ ਪਿੱਛਿਓਂ ਆਏ ਦੋ ਅਣਪਛਾਤੇ ਨੌਜਵਾਨਾਂ ਨੇ ਪਹਿਲਾਂ ਉਸਦੇ ਮੋਟਰਸਾਈਕਲ ਵਿੱਚ ਸਿੱਧੀ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਹ ਮੋਟਰਸਾਈਕਲ ਤੋਂ ਹੇਠਾਂ ਡਿੱਗ ਗਿਆ ਤੇ ਨਾਲ ਹੀ ਉਹਨਾਂ ਅਣਪਛਾਤੇ ਨੌਜਵਾਨਾਂ ਵੱਲੋਂ ਉਸ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਕੇ ਉਸ ਦਾ ਮੋਬਾਈਲ ਫੋਨ ਖੋਹ ਕੇ ਮੌਕੇ ਤੋਂ ਫਰਾਰ ਹੋ ਗਏ। ਪੀੜਤ ਨੌਜਵਾਨ ਨੇ ਦੱਸਿਆ ਕਿ ਇਸ ਸਾਰੀ ਘਟਨਾ ਦੇ ਸਬੰਧ ਵਿੱਚ ਉਹਨਾਂ ਵੱਲੋਂ ਪੁਲਿਸ ਨੂੰ ਇੱਕ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਕੋਲ ਮੰਗ ਕੀਤੀ ਹੈ ਕਿ ਸ਼ਹਿਰ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਘੁੰਮ ਰਹੇ ਬੇਖੌਫ ਲੁਟੇਰਿਆਂ ਨੂੰ ਕਾਬੂ ਕਰਕੇ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਸ ਦਾ ਖੋਹ ਹੋਇਆ ਮੋਬਾਈਲ ਫੋਨ ਉਸ ਨੂੰ ਵਾਪਸ ਦਿਵਾਇਆ ਜਾਵੇ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਜਸਵੰਤ ਹੈ ਜੀ।
ਹਾਂਜੀ।
ਤੇ ਮੈਂ ਖਾਟੀ ਕੋਲੋਂ ਆਉਂਦਾ ਪਿਆ ਸੀ ਹੁਸ਼ਿਆਰਪੁਰ ਤੋਂ।
ਹਾਂਜੀ।
ਤੇ ਮੈਂ ਖਾਟੀ ਪਹੁੰਚਿਆ ਤੇ ਦੋ ਮੁੰਡੇ ਸੀਗੇ ਤੇ ਉਹ ਦੋ ਮੁੰਡਿਆਂ ਨੇ ਮੇਰੇ ਪਿੱਛੇ ਮੋਟਰਸਾਈਕਲ 'ਚ ਮੋਟਰਸਾਈਕਲ ਮਾਰਿਆ ਤੇ ਮੈਂ ਡਿੱਗ ਗਿਆ। ਤੇ ਜਦੋਂ ਉਹ ਵੀ ਰੁਕੇ ਤੇ ਪਹਿਲਾਂ ਉਹਨਾਂ ਨੇ ਨਾ ਮੁੱਠ ਭਰ ਕੇ ਅੱਖਾਂ ਦੀ ਮਿਰਚਾਂ ਪਾਈਆਂ ਮੇਰੀ ਉਹਨਾਂ ਨੇ, ਤੇ ਮੇਰੀ ਜੇਬ 'ਚੋਂ ਫੋਨ ਵੀ ਖੋਹ ਕੇ ਲੈ ਗਏ ਤੇ 300-400 ਰੁਪਈਆ ਸੀਗਾ ਉਹ ਵੀ ਤੇ ਹੈੱਡਫੋਨ ਵੀ ਸੀਗਾ।
ਫੋਨ ਕਿਹੜਾ ਸੀਗਾ ਜੀ?
ਫੋਨ ਸੈਮਸੰਗ ਸੀਗਾ ਜੀ A12।
ਅਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਹੋਇਆ ਜੀ 8:30, 8:30 ਕੁ ਵਜੇ ਜੀ।
ਹੈਂਜੀ, 8:30 ਵਜੇ।
ਹਾਂਜੀ ਹਾਂਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ?
ਹਾਂਜੀ, ਹੁਣੇ ਕਰਕੇ ਆਏ ਹਾਂ ਜੀ।
ਆਪਾਂ ਕਿੱਥੇ ਦੇ ਰਹਿਣ ਵਾਲੇ ਹਾਂ?
ਮੈਂ ਪ੍ਰੇਮਪੁਰਾ ਮੁਹੱਲਾ ਜੀ, ਫਗਵਾੜੇ।
ਠੀਕ।